ਚਲਦੀ ਚਰਚ ਨੂੰ ਬੰਦ ਕਰਾਉਣ ਲਈ ਪਹੁੰਚ ਗਏ ਨਿਹੰਗ ਸਿੰਘ, ਅੱਗੋਂ ਪਾਸਟਰਾਂ ਵੱਲੋਂ ਵੀ ਕਰ ਦਿੱਤੇ ਗਏ ਸਵਾਲ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਚਲਦੀ ਚਰਚ ਨੂੰ ਬੰਦ ਕਰਵਾਉਣ ਲਈ ਕੁਝ ਨਿਹੰਗ ਸਿੰਘ ਪਹੁੰਚ ਜਾਂਦੇ ਹਨ, ਜਿਨ੍ਹਾਂ ਵੱਲੋਂ ਚਲਦੀ ਚਰਚ ਵਿੱਚ ਆ ਕੇ ਪਹਿਲਾਂ ਤਾਂ ਮੀਟਿੰਗ ਨੂੰ ਬੰਦ ਕਰਵਾਇਆ ਗਿਆ ਅਤੇ ਛੋਟੇ ਬੱਚਿਆਂ ਤੇ ਔਰਤਾਂ ਤੇ ਬਜ਼ੁਰਗਾਂ ਨਾਲ ਵੀ ਦੁਰਵਿਵਹਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅੱਗੋਂ ਪਾਸਟਰਾਂ ਵੱਲੋਂ ਵੀ ਉਹਨਾਂ ਨੂੰ ਸਵਾਲ ਕਰ ਦਿੱਤੇ ਗਏ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ। ਅੱਜ ਅਸੀਂ ਕਪੂਰਥਲਾ ਵਿਖੇ ਆਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨਾਲ ਧੱਕਾ ਹੋਇਆ। ਸਾਡੇ ਪਾਸਟਰ ਚਰਨ ਵਾਲੀਆ ਜੀ, ਇਹਨਾਂ ਦੀ ਚਰਚ ਦੇ ਵਿੱਚ ਕੁਝ ਨਿਹੰਗ, ਜੋ ਖੋਤੀ ਨਿਹੰਗ ਹੈਗੇ ਸੀ, ਉਹ ਆਏ ਇੱਥੇ, ਆ ਕੇ ਉਹਨਾਂ ਨੇ ਤੋੜ ਭੰਨ ਕਰਨੀ ਸਟਾਰਟ ਕਰਤੀ ਔਰ ਜੋ ਉੱਥੇ ਬਜ਼ੁਰਗ ਸੀ, ਸਾਡੀਆਂ ਭੈਣਾਂ ਸੀ, ਸਾਡੇ ਬੱਚੇ ਸੀ, ਉਹਨਾਂ ਨੂੰ ਮਾਰਕੁੱਟ ਕਰਨੀ ਸ਼ੁਰੂ ਕਰਤੀ। ਉਹ ਉਹਨਾਂ ਦੇ ਨਾਲ ਬਹੁਤ ਗੰਦਾ ਸਲੂਕ ਕੀਤਾ ਔਰ ਪੂਰੇ ਮਸੀਹ ਭਾਈਚਾਰੇ ਦੇ ਲਈ ਭੱਦੀਆਂ ਸ਼ਬਦਾਵਲੀਆਂ ਯੂਜ਼ ਕੀਤੀਆਂ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੱਦੀਆਂ ਸ਼ਬਦਾਵਲੀਆਂ ਜਿਹੜੀਆਂ ਯੂਜ਼ ਕੀਤੀਆਂ ਔਰ ਇਹਨਾਂ ਨੂੰ ਧਮਕੀ ਦੇ ਕੇ ਗਏ ਵੀ ਤੁਸੀਂ ਇੱਥੇ ਚਰਚ ਨਹੀਂ ਲਗਾਉਣੀ, ਜੇ ਤੁਸੀਂ ਚਰਚ ਲਗਾਓਗੇ ਔਰ ਤੁਹਾਡਾ ਜਿਹੜਾ ਵਾ ਨੁਕਸਾਨ ਅਸੀਂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਮਣੀਪੁਰ ਆ? ਜੇ ਮਣੀਪੁਰ ਦੇ ਵਿੱਚ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਉੱਥੇ ਭੈਣਾਂ ਦੇ ਨਾਲ ਉਹਨਾਂ ਨੂੰ ਨੰਗਾ ਕਰਕੇ ਭਜਾਇਆ ਗਿਆ, ਉੱਦਾਂ ਸਾਡੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀਆਂ ਭੈਣਾਂ ਨੂੰ ਉੱਥੇ ਬਦਤਮੀਜ਼ੀ ਕੀਤੀ ਗਈ ਉਹਨਾਂ ਦੇ ਨਾਲ ਔਰ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਇਆ ਗਿਆ। ਔਰ ਅੱਜ ਅਸੀਂ ਇੱਥੇ ਪ੍ਰਸ਼ਾਸਨ ਕੋਲ ਆਏ ਆ, ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਮਿਲ ਕੇ ਭਰੋਸਾ ਦਿੱਤਾ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਬੰਦੇ ਤੇ ਕੀਤੀ ਜਾਵੇਗੀ।
ਇਹ ਕੀ ਕਿੱਥੇ ਦੇ ਰਹਿਣ ਵਾਲੇ ਆ, ਪਤਾ ਲੱਗਾ ਜੀ ਕੁਛ?
ਜੀ, ਉਹਨਾਂ ਦਾ ਪਤਾ ਨਹੀਂ ਲੱਗਾ, ਮਗਰ ਇਹ ਆ ਵੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹ ਲੋਕ ਹੈਗੇ ਸੀ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਸਤਿਕਾਰ ਦੇ ਯੋਗ ਨੇ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਆ ਕੇ ਸਾਡੇ ਚਰਚਿਸ ਦੇ ਵਿੱਚ, ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਸਾਡੇ ਚਰਚ ਨੇ, ਉਹਨਾਂ ਦੇ ਵਿੱਚ ਆ ਕੇ ਤੋੜ ਭੰਨ ਕਰੇ ਔਰ ਬਦਸਲੂਕੀ ਕਰੇ। ਅੱਜ ਬੜੀ ਵੱਡੀ ਗਿਣਤੀ 'ਚ ਇੱਥੇ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ।
ਵਿਸ਼ਵਾਸ ਦਵਾਇਆ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਮ ਤੱਕ ਸਾਰੀ ਜਿਹੜੀ ਇਹ ਪੜਤਾਲ ਕਰਕੇ ਕਿਹੜੇ ਉਹ ਬੰਦੇ ਸੀ, ਉਹਨਾਂ ਨੂੰ ਵੀਡੀਓਜ਼ ਅਸੀਂ ਦੇਤੀਆਂ ਵਾ, ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਜਿਹੜੀਆਂ ਵਾ ਉਹਨਾਂ ਨੂੰ ਫੋਟੋਗ੍ਰਾਫਸ ਦੇਤੀਆਂ ਬੰਦਿਆਂ ਦੀਆਂ, ਵੀਡੀਓ ਵੀ ਦੇਤੀ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜਾ ਉਹਨਾਂ ਤੇ ਪਰਚਾ ਜਿਹੜਾ ਦਰਜ ਕਰ ਦਿਆਂਗੇ।
ਮੇਰਾ ਨਾਮ ਪ੍ਰੋਫੇਟ ਚਰਨਪ੍ਰੀਤ ਵਾਲੀਆ ਜੀ।
ਜੀ।
ਮੈਂ ਮੁੱਖ ਪ੍ਰਚਾਰਕ ਹਾਂ ਜੀ ਜੱਲੋਵਾਲ ਚਰਚ ਦੇ ਵਿੱਚ। ਔਰ ਬੀਤੇ ਦਿਨਾਂ ਦੇ ਵਿੱਚ ਜਿੱਦਾਂ ਕਿ ਪ੍ਰਧਾਨ ਜੀ ਉਹਨਾਂ ਸਾਹਿਬ ਨੇ ਤੁਹਾਨੂੰ ਬਿਆਨ ਕਰਕੇ ਦੱਸ ਹੀ ਦਿੱਤਾ ਆ, 11 ਤਰੀਕ ਦਿਨ ਐਤਵਾਰ ਦੇ ਦਿਨ ਅਸੀਂ ਸਤਸੰਗ ਲਗਾ ਰਹੇ ਸੀ ਔਰ ਚੱਲਦੀ ਮੀਟਿੰਗ ਦੇ ਵਿੱਚ ਕੁਝ ਨਿਹੰਗ ਸਿੱਖ ਬਾਣੇ ਦੇ ਵਿੱਚ ਸਿੱਖ ਆਏ ਔਰ ਜਿਨ੍ਹਾਂ ਨੇ ਖੁਦਾ ਦੇ ਵਚਨ ਦੀ ਬੇਅਦਬੀ ਕੀਤੀ ਆ ਔਰ ਭੱਦੀ ਸ਼ਬਦਾਵਲੀ ਨੂੰ ਯੂਜ਼ ਕੀਤਾ ਔਰ ਸਾਡੇ ਧਾਰਮਿਕ ਵਿਚਾਰਾਂ ਤੇ ਬਹੁਤ ਜ਼ਿਆਦਾ ਠੇਸ ਪਹੁੰਚੀ ਆ ਔਰ ਡਰਾਇਆ ਧਮਕਾਇਆ ਗਿਆ ਔਰ ਚਰਚ ਬੰਦ ਕਰਨ ਨੂੰ ਉਹਨਾਂ ਨੇ ਸਾਨੂੰ ਕਿਹਾ ਗਿਆ ਜੀ।
ਤੇ ਇਸ ਸਿਲਸਿਲੇ 'ਚ ਤੁਸੀਂ ਹੁਣ ਐਸਐਸਪੀ ਸਾਹਿਬ ਨੂੰ ਮਿਲੇ ਆ, ਕੀ ਕਿਹਾ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਜੋ ਵੀ ਇਹ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਆ ਜਾਂ ਜਿਨ੍ਹਾਂ ਨੇ ਵੀ ਇਹ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਲੋਕ ਸੀਗੇ, ਉਹਨਾਂ ਦੇ ਉੱਤੇ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ, ਉਹਨਾਂ ਤੇ ਜੋ ਧਾਰਾਂ ਬਣਦੀਆਂ ਉਹਨਾਂ ਨੂੰ ਅਸੀਂ ਲਾਗੂ ਕਰਾਂਗੇ।
ਇਹ ਕਿੱਥੇ ਦੇ ਰਹਿਣ ਵਾਲੇ ਸੀਗੇ, ਕੁਝ ਪਤਾ ਲੱਗਾ, ਕਿੰਨੇ ਜਾਣੇ ਸੀਗੇ?
ਦੇਖੋ ਜੀ, ਉਹਨਾਂ ਬਾਰੇ ਸਾਨੂੰ ਹਜੇ ਤੱਕ ਕੁਝ ਵੀ ਪਤਾ ਨਹੀਂਗਾ ਵੀ ਉਹ ਕਿੱਥੇ ਦੇ ਰਹਿਣ ਵਾਲੇ ਆ, ਪਰ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜਲਦ ਤੋਂ ਜਲਦ ਅਸੀਂ ਇੱਥੇ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜੀ।